ਲਓ ਅਗਲੀ ਰੇਡ ਕਹਿੰਦੇ ਖੀਰਾਂ ਵਾਲੀਆ ਬੁਲਟ ਫੇਰ ਆ ਗਿਆ ਕੱਦ ਛੋਟਾ ਪਰ ਇਹਦੇ ਜੁੱਸੇ ਦੇ ਵਿੱਚ ਇਹਦੇ ਪਿੰਡੇ ਦੇ ਵਿੱਚ ਇਹਦੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹ ਹੀ ਜਾਣਦਾ ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ ਏਕਮ ਤੇ ਹੇ ਚੱਕ ਬੰਦਿਆ ਚ ਏ ਚੱਕ ਬੰਦਿਆ ਚ ਵਿਸ਼ੇਸ਼ ਤੌਰ ਤੇ ਧੰਨਵਾਦ ਔਰ ਮਾਦੇ ਦਾ ਮਾਨ ਸਨਮਾਨ ਕਰ ਰਿਹਾ ਹੈ ਉਧਰ ਅਸਮਾਨ ਦੇ ਵਿੱਚ ਚੰਦ मामा ਝਾਤੀਆਂ ਮਾਰ ਰਿਹਾ ਹੈ ਇਧਰ ਮੈਦਾਨ ਦੇ ਵਿੱਚ ਕਹਿੰਦੇ ਅੰਕਤ ਮੈਦਾਨੇ ਵਾਲਾ ਬਾਦਦਾ ਹੋਇਆ ਕਪਰਨਾ ਜੁਸਾ ਆਹ ਟੌਪ ਦੇ ਮਾਲ ਫਤਾਪੁਰੀਆ ਇੱਕ ਨੂੰ ਆਹ ਗੋਪੀ ਦਾ ਚੇਲਾ ਬਣਾਉਂਦਾ ਮੇਲਾ ਗੋਪੀ ਦਾ ਚੇਲਾ ਆਹ ਬਣਾਉਂਦਾ ਮੇਲਾ ਓਏ ਕੀ ਨੂੰ ਕੀ ਨੂੰ ਨਜ਼ਾਰਾ ਕਹ ਲੀਏ ਕਬੱਡੀ ਦਾ ਜਹੇਤਾ ਖਿਡਾਰੀ ਕਹਿ ਲਿਏ ਉਹ ਜਹਾਜ਼ ਨੂੰ ਚੜਨਾ ਚੜਦਾ ਜਹਾਜ਼ੇ ਤੇ ਨਹੀਂ ਚੜਿਆ ਪਰ ਉੱਥੇ ਚਲਾ ਗਿਆ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ ਕੋਟਰੀ ਵਾਲਾ ਜੀਤ ਉਹਦੇ ਸਾਥੀ ਆਏ ਹੋਏ ਆ ਉਹਨਾਂ ਦਾ ਵੀ ਆਪਾਂ ਢੇੜਾ ਲਵਾਉਣਾ ਕਿਉਂਕਿ ਨਰਮ ਪਰਿਵਾਰ ਇੱਕ ਲਵੀ ਕਾਇ ਗਵਿੰਦਪਰੀਆ ਮਾਲਾ ਮਾਲਵਿੰਦਰ ਸਿੰਘ ਮਾਲਾ ਗਵਿੰਦਪਰੀਆ ਇਹ ਕਹਿੰਦੇ ਭੈਣੀ ਵਾਲੇ ਕੀਰਤ ਦਾ ਯਾਰ ਕਬੱਡੀ ਪਾਉਣ ਦੇ ਲਈ ਪਧਰਿਆ ਹੋਇਆ ਹੈ ਖੇਡ ਮੈਦਾਨ ਵਿੱਚ ਪਈ ਹੋਈ ਰੇਡ ਜਿਹੜੇ ਐਕਸਟਰਾ ਨੇ ਕਿਰਪਾ ਕਰਕੇ ਬੈਠ ਜਾਣਗੇ ਪਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਹੈ ਫਕਰ ਝੰਡੇ ਦੀ ਗਰਾਊਂਡ ਦੋਨੋਂ ਟੀਮਾਂ ਫਕਰ ਝੰਡੇ ਦੀਆਂ ਅੱਜ ਦੇ ਕਬੱਡੀ ਕੱਪ ਦੀਆਂ ਮੇਜ਼ਬਾਨ ਨਗਰ ਦੀਆਂ ਟੀਮਾਂ ਇੱਕ ਟੀਮ ਕਹਿੰਦੇ ਹਰਦੇਵ ਦੀ ਹੈ ਇੱਕ ਟੀਮ ਸੋਨੀ ਦੀ ਹੈ ਆਹ ਸਾਹਮਣੇ ਕਬੱਡੀ ਵਾ ਵੇਕਮ ਫਤਾਪਰੀਆ ਇੱਕਮ ਪਰ ਪਰ ਪੁੱਠੇ ਹੱਥ ਮਾਰਦਾ ਮਾਲਾ ਜਿਹੜੇ ਜਿਹੜੇ ਮਾਲੇ ਨੂੰ ਪਿਆਰ ਕਰਦਾ ਤੇ ਜਿਹੜੀ ਹੋ ਗਿਆ ਗਰਾਉਂਡਾਂ ਤੋਂ ਦੂਰ ਹੋ ਗਿਆ ਤੇ ਦੁਨੀਆ ਦੇ ਆਖੇ ਵੀ ਮਾਰਾ ਪਰ ਅੱਜ ਦਾ ਹਸਤਾ ਦੁਨੀਆ ਨੂੰ ਆ ਛੋਟੇ ਨੇ ਲਾਲਾਂ ਕਹਿੰਦੇ ਜੱਫੇ ਸਿਰਾ ਕਰਤਾ ਮੇਰੇ ਮਿੱਤਰੋ ਆ ਪੰਜਾਬ ਉਸ ਵਾਲਾ ਮੁੰਡਾ ਹੈ ਆ ਬਾਪੂ ਗੁਰਨਾਬ ਸਿੰਘ ਦਾ ਪੁੱਤਰ ਨਾਮ ਗਰਜੀਤ ਕੌਰ ਦਾ ਲਾਲ ਇਹ ਕਹਿੰਦੇ ਅੰਗਲਾਣ ਦੇ 5ਵੇਂ ਨੰਬਰ ਦਾ ਰੇਟਰ ਇਸ ਵੇਲੇ ਕਹਿੰਦੇ ਗਵਿੰਦਰਪੁਰਿਆ ਮਾਲਾ ਵਧਿਆ ਹੋਇਆ ਚਾਰ ਜਾਂਪੀਆ ਪੱਟਾਂ ਦੇ ਥਾਪੀਆ ਮੁਕਾਬਲਾ ਇਹ ਕੰਦੇ ਨਾਲ ਆ ਮਾਨੇ ਦਾ ਆ ਬੱਲੇ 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 ਇੱਥੇ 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 ਇੱਥੇ